ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਪਹਿਲਾਂ ਜਿਵੇਂ ਲੋਕ ਕਿੱਸੇ ਹੀਰ ਰਾਂਝਾ ਤੇ ਸੱਸੀ ਪੁੰਨੂ ਹੈ ਨਾ ਸੁਣਾਏ ਨੇ, ਉਸ ਤਰ੍ਹਾਂ ਦਾ ਹੀ ਹੈ ਹੁਣ ਇੱਕ ਇਹ ਲੋਕ ਗਾਥਾ ਤੇ ਹੈਗਾ ਸੋਹਣੀ ਮਹੀਵਾਲ ਬਾਰੇ। ਲੈ ਤੁਸੀਂ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ ਤੇ ਲੈ ਤੁਸੀਂ ਸੁਣੋ ਇਸ ਗੀਤ ਨੂੰ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਵੀ ਜਿਵੇਂ ਸਰੀਰ ਥੋੜ੍ਹਾ ਰਿਸ਼ਟ ਪੁਸ਼ਟ ਹੋਊ, ਕਬਜ਼ ਨਹੀਂ ਹੋਊਗੀ, ਬਹੁਤ ਹੀ ਹਲਕਾ ਫੁਲਕਾ ਜਿਹਾ ਨੁਕਤਾ ਹੈ, ਉਹ ਪਾਊਂ। ਆਪਦੀ ਕਲਮ ਤੇ ਕਾਪੀ ਚੱਕ ਕੇ ਬੈਠ ਜਿਓ ਤੇ ਉਹ ਰੱਖਿਓ, ਤੁਸੀਂ ਲਿਖਿਓ। ਤੇ ਲਓ ਹੁਣ ਤੁਸੀਂ ਮਾਣੋ ਇਸ ਬਹੁਤ ਹੀ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਰਾਤ ਹਨੇਰੀ ਤੇ ਬਿਜਲੀ ਚਮਕੇ, ਨਣਦ ਨੇ ਕਹਿਰ ਕਮਾਇਆ। ਵੇ ਘੜਿਆ ਨਣਦੀ ਨੇ ਕਹਿਰ ਕਮਾਇਆ। ਕੱਚਾ ਤਾਂ ਘੜਾ ਝਾੜੀ ਲਕੋਇਆ, ਪੱਕੇ ਨੂੰ ਤੋੜ ਗੁਮਾਇਆ। ਵੇ ਘੜਿਆ ਪੱਕੇ ਨੂੰ ਤੋੜ ਗੁਮਾਇਆ। ਇੱਕ ਰਾਤ ਹਨੇਰੀ ਤੇ ਲਿਸ਼ਕਣ ਤਾਰੇ, ਕੱਚੇ ਘੜੇ ਤੇ ਮੈਂ ਤਰਦੀ। ਵੇ ਅੜਿਆ ਕੱਚੇ ਘੜੇ ਤੇ ਮੈਂ ਤਰਦੀ। ਦੇਖੀ ਰੱਬਾ ਖੈਰ ਕਰੀ ਅੱਜ, ਤੇਰੇ ਆਸਰੇ ਮੈਂ ਤਰਦੀ। ਵੇ ਘੜਿਆ ਤੇਰੇ ਆਸਰੇ ਮੈਂ ਤਰਦੀ। ਨਦੀਆਂ ਪਾਰ ਮੇਰੇ ਮਾਹੀ ਦਾ ਡੇਰਾ, ਮੈਨੂੰ ਵੀ ਲੈ ਚੱਲ ਨਾਲੇ।
ਵੇ ਘੜਿਆ, ਮੈਨੂੰ ਵੀ ਲੈ ਚੱਲ ਨਾਲੇ। ਦੇਖਣ ਨੂੰ ਦੋਵੇਂ ਨੈਣ ਤਰਸਦੇ, ਮੇਲ ਦੇਵੀਂ ਦਿਲਦਾਰੇ। ਵੇ ਘੜਿਆ, ਮੇਲ ਦੇਵੀਂ ਦਿਲਦਾਰੇ। ਨੀਵਾਂ ਨੀਵਾਂ ਕਿਉਂ ਹੁੰਦਾ ਜਾਵੇਂ, ਦਰਿਆ ਠਾਠਾਂ ਪਿਆ ਮਾਰੇ। ਵੇ ਘੜਿਆ, ਦਰਿਆ ਠਾਠਾਂ ਪਿਆ ਮਾਰੇ। ਧੋਖੇ ਬਾਜੀ ਨਾ ਕਰੀਂ ਵੇ ਘੜਿਆ, ਖੜ ਕੇ ਵੇ ਅੱਧ ਵਿੱਚ ਕਰੇ। ਵੇ ਘੜਿਆ, ਖੜ ਕੇ ਵੇ ਅੱਧ ਵਿੱਚ ਕਰੇ। ਬਣ ਕੇ ਸਾਥੀ ਅੱਜ ਤੂੰ ਸਾਥ ਨਿਭਾਈ, ਰੋ ਰੋ ਕੇ ਸੋਹਣੀ ਪੁਕਾਰੇ। ਵੇ ਘੜਿਆ, ਰੋ ਰੋ ਕੇ ਸੋਹਣੀ ਪੁਕਾਰੇ। ਯਾਰ ਮਿਲਾਵੀਂ ਨਾ ਖੁਰ ਜਾਵੀਂ, ਆਖਾਂ ਮੈਂ ਅਰਜ਼ ਗੁਜ਼ਾਰੇ। ਵੇ ਘੜਿਆ, ਆਖਾਂ ਮੈਂ ਅਰਜ਼ ਗੁਜ਼ਾਰੇ। ਕੀਤੇ ਹੋਏ ਵਾਅਦੇ ਪੂਰੇ ਕਰਾਈ, ਮਹੀਵਾਲ ਨੂੰ ਤੂੰ ਮਿਲਾਵੀਂ।
ਘੜਿਆ ਮਹੀਵਾਲ ਨੂੰ ਤੂੰ ਮਿਲਾਵੀਂ। ਇੱਕ ਰਾਤ ਅੰਧੇਰੀ, ਦੂਜੀ ਬਿਜਲੀ ਪਈ ਚਮਕੇ, ਦਿਲ ਮੇਰਾ ਪਿਆ ਘਬਰਾਵੇ। ਵੇ ਘੜਿਆ ਦਿਲ ਮੇਰਾ ਪਿਆ ਘਬਰਾਵੇ। ਕੱਚੇ ਘੜੇ ਦੀ ਮਿੱਟੀ ਪਈ ਖੁਰਦੀ, ਬੇਸਮਝੇ ਨੂੰ ਸਮਝ ਨਾ ਆਵੇ। ਵੇ ਘੜਿਆ ਬੇਸਮਝੇ ਨੂੰ ਸਮਝ ਨਾ ਆਵੇ। ਆ ਗਈ ਸੱਜਣ ਵਾਲੀ ਤਾਰੇ ਵੇ ਘੜਿਆ, ਮੈਨੂੰ ਵੀ ਲੈ ਚੱਲ ਨਾਲੇ। ਵੇ ਘੜਿਆ ਮੈਨੂੰ ਵੀ ਲੈ ਚੱਲ ਨਾਲੇ। ਕੱਚੇ ਘੜੇ ਨੇ ਖੈਰ ਨਾ ਕੀਤੀ, ਡਾਢੇ ਨੇ ਜ਼ੁਲਮ ਕਮਾਇਆ। ਵੇ ਘੜਿਆ ਡਾਢੇ ਨੇ ਜ਼ੁਲਮ ਕਮਾਇਆ। ਜਿੱਥੇ ਤਾਂ ਸੋਹਣੀ ਡੁੱਬ ਕੇ ਮਰ ਗਈ, ਉਥੇ ਮੱਛੀਆਂ ਨੇ ਘੇਰਾ ਵੇ ਪਾਇਆ। ਵੇ ਘੜਿਆ ਮੱਛੀਆਂ ਨੇ ਘੇਰਾ ਵੇ ਪਾਇਆ। ਲਓ ਜੀ, ਗੀਤ ਹੋਇਆ ਪੂਰਾ। ਸੋਹਣੀ ਮਹੀਵਾਲ ਦਾ ਤੁਸੀਂ ਕਿੱਸਾ ਤਾਂ ਸਾਰਿਆਂ ਨੇ ਸੁਣਿਆ ਹੋਣਾ, ਜਿਹਨੇ ਨਹੀਂ ਵੀ ਸੁਣਿਆ। ਇਹ ਰਾਤ ਨੂੰ ਮਹੀਵਾਲ ਨੂੰ ਉਹ ਦਰਿਆ ਟੱਪ ਕੇ, ਚਨਾਬ ਨੂੰ ਟੱਪ ਕੇ ਜਾਂਦੀ ਸੀ, ਕੱਚੇ ਘੜੇ 'ਤੇ ਤਰਦੀ, ਕੱਚਾ ਘੜਾ ਲੈ ਜਾਂਦੀ, ਉਹ 'ਤੇ ਤੈਰ ਕੇ ਲੰਘ ਜਾਂਦੀ ਸੀ। ਅਤੇ ਉਹਦੀ ਨਣਦ ਨੂੰ ਪਤਾ ਲੱਗ ਗਿਆ। ਉਸ ਨੇ ਫਿਰ ਇੱਕ ਦਿਨ ਉਹ ਘੜਾ ਕੱਚਾ ਤਾਂ ਪਰੇ ਕਰਤਾ ਅਤੇ ਆ ਪੱਕਾ ਘੜਾ ਤਾਂ ਪਰੇ ਕਰਤਾ, ਕੱਚਾ ਘੜਾ ਉੱਥੇ ਧਰਤਾ। ਰਾਤ ਹਨੇਰੀ ਸੀ, ਉਹਨੂੰ ਤਾਂ ਐਂ ਲੱਗਿਆ ਵੀ ਪੱਕਾ ਹੀ ਆ। ਜਦੋਂ ਫਿਰ ਘੜਾ ਖੁਰਨ ਲੱਗ ਗਿਆ, ਫਿਰ ਦੱਸੋ ਘੜੇ ਨੂੰ ਫਿਰ ਉਹ ਕਰ ਬੇਨਤੀਆਂ ਕਰਦੀ ਹੈ ਅਤੇ ਸੋਹਣੀ ਫਿਰ ਆਪਣੇ ਸਿਦਕ ਤੋਂ ਨਹੀਂ ਹਾਰੀ, ਕੱਚੇ ਘੜੇ 'ਤੇ ਚਲੀ ਗਈ। ਅਤੇ ਤੇ ਦੱਸੋ, ਮਾਣੋ ਤੁਸੀਂ ਇਸ ਗੀਤ ਦਾ ਆਨੰਦ ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਲਓ, ਹੁਣ ਤੁਸੀਂ ਇਹ ਆਪਣੇ ਨੁਕਤੇ ਵੱਲ ਆ ਜਾਓ। ਨੁਕਤਾ ਹੈਗਾ ਵੀ ਸਰੀਰ ਰਿਸ਼ਟ ਪੁਸ਼ਟ ਰਹੂਗਾ ਤੇ ਕਬਜ਼ ਵੀ ਨਹੀਂ ਹੋਊਗੀ, ਹੈ ਨਾ। ਇਹ ਊਂ ਤ੍ਰਿਫਲਾ ਦਾ ਤੁਸੀਂ ਬਹੁਤ ਵਾਰੀ ਸੁਣਿਆ ਵੀ ਤ੍ਰਿਫਲਾ ਤਿੰਨੇ ਆਪਾਂ ਹਰੜ, ਬਹੇੜਾ, ਔਲਾ ਲਿਆਓ, ਪਰ ਜੇ ਇਹਨੂੰ ਜਿਵੇਂ ਇਹਨੂੰ ਆਪਾਂ ਬਣਾਈਏ ਵੀ ਜਿੰਨਾ ਕਿੰਨਾ ਕਿੰਨਾ ਪਾਉਣਾ ਹੈਗਾ, ਜਿਵੇਂ ਹਰੜ ਇੱਕ ਗੁਣਾ, ਬਹੇੜਾ ਦੋ ਗੁਣਾ ਤੇ ਔਲਾ ਤਿੰਨ ਗੁਣਾ। ਜਿਵੇਂ ਇੱਕ ਹਰੜ, ਦੋ ਔਲੇ, ਤਿੰਨ ਔਲੇ, ਦੋ ਬਹੇੜੇ, ਤਿੰਨ ਔਲੇ, ਸਮਝ ਗਏ ਨਾ? ਵੀ ਇਸ ਤਰ੍ਹਾਂ ਲਿਆ ਲਿਆ ਕੇ ਬਣਾਉਂਗੇ ਤਾਂ ਉਹਦਾ ਲਿਆ ਕੇ ਤੁਸੀਂ ਪਾਈਆ ਪਾਈਆ ਕਰ ਲਿਓ ਜਾਂ ਜਿੰਨਾ ਵੀ ਤੁਸੀਂ ਬਣਾਉਣਾ ਹੈਗਾ, ਉਹ ਬਣਾ ਕੇ ਤੇ ਤੁਸੀਂ ਚੂਰਨ ਬਣਾ ਲਓ ਤੇ ਗਿਰੀਆਂ ਉਹਦੀਆਂ ਹਿੜਕਾਂ ਕੱਢ ਦੇਣੀਆਂ ਵਿੱਚੋਂ, ਹੈ ਨਾ। ਇੱਕ ਸਵੇਰੇ ਇੱਕ ਸਵੇਰ ਵੇਲੇ ਗੁੜ ਜਾਂ ਸ਼ਹਿਦ ਨਾਲ ਇੱਕ ਚਮਚਾ ਚੱਟੋ, ਰਿਸ਼ਟ ਪੁਸ਼ਟ ਰਹੋਗੇ ਤੇ ਕਬਜ਼ ਵੀ ਖਤਮ ਹੋਊਗੀ, ਮੋਟਾਪਾ ਵੀ ਇਹਦੇ ਨਾਲ ਘਟੂਗਾ। ਕਿੰਨਿਆਂ ਚੀਜ਼ਾਂ ਨੂੰ ਫਾਇਦਾ ਕਰੂ। ਜੇ ਆਪਾਂ ਉਹ ਤਾਂ ਤ੍ਰਿਫਲਾ ਕਿਵੇਂ ਵੀ ਲੈ ਲਓ, ਇਹ ਮਤਲਬ ਇੱਕ ਅੰਮ੍ਰਿਤ ਦੀ ਤਰ੍ਹਾਂ ਹੀ ਹੈ। ਜੇ ਇਸ ਤਰ੍ਹਾਂ ਬਣਾ ਲਓਗੇ ਨਾ ਬਈ ਹਰੜ ਇੱਕ ਗੁਣਾ, ਬਹੇੜੇ ਦੋ ਗੁਣਾ ਤੇ ਤੁਸੀਂ ਪੰਸਾਰੀ ਨੂੰ ਕਹਿ ਦਿਓ ਤੇ ਔਲੇ ਤਿੰਨ ਗੁਣਾ ਦੇ ਦਿਓ ਸਾਨੂੰ, ਹੈ ਨਾ। ਇਹ ਤੁਸੀਂ ਲਿਆ ਕੇ ਤੇ ਇਹਨਾਂ ਦੇ ਹਿੜਕਾਂ ਕੱਢ ਕੇ ਇਹਨਾਂ ਦਾ ਚੂਰਨ ਬਣਾ ਲਓ। ਫਿਰ ਸ਼ਹਿਦ ਨਾਲ ਜਾਂ ਗੁੜ ਨਾਲ ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ। ਕੋਈ ਭਾਗਾਂ ਵਾਲਾ ਹੀ ਲੈਂਦਾ ਇਹਨੂੰ, ਕਿਉਂਕਿ ਮਾੜਾ ਜਿਹਾ ਲੈਣ 'ਚ ਹੋਰ ਤਰ੍ਹਾਂ ਦਾ ਹੁੰਦਾ ਨਾ, ਜੀਭ ਜਿਹੀ ਨੂੰ ਫੜਦਾ, ਮੈਂ ਵੀ ਲਿਆ ਹੈਗਾ। ਤੇ ਵਧੀਆ ਸਾਰੇ ਰੋਗ ਤੋੜਦਾ ਤੇ ਨਾਲ ਤਾਂ ਕਬਜ਼ ਘਟੂਗੀ, ਨਾਲ ਥੋੜ੍ਹਾ ਮੋਟਾਪਾ ਘਟੂਗਾ ਤੇ ਤੰਦਰੁਸਤ ਰਹੋਗੇ। ਅੱਜ ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।